ਇਆ ਹਨ ਸਹਜ ਸੁਪਾਏ ਦਰਸਨ ਪਰਸਿਆ ਗੁਰੂ ਕਾ ਜਨਮ ਮਰਨ ਦੁਖ ਹੋਵੈ ਸਿਫਤ ਖਸਮ ਦੀ ਦੂਰ ਅਰਸੋਂ ਕਰਸਾ ਤੋ ਦੇਠੇ ਸੱਚੇ ਬਾਦਸ਼ਾਹ ਬਲ ਜਨਮ ਜਨਮ ਦੀ ਸਜਣ ਸੱਚਾ ਬਾਤ ਸਾਹ ਸਿਰ ਸਾਹ ਹਾਂ ਦਾ ਜਿਸ ਪਾਸ ਬਠੇ ਆ ਸੋਹੀ ਸਬਨਾ ਦਾ ਵੇਸਾ ਸਜਣਾ ਸੱਚਾ ਪਾਤਸ਼ਾਹ ਸਿਰਸਾ ਹੰਦੈ ਜਿਸ ਪਾਸ ਬੈਠੇ ਆ ਸੋਹੀਐ ਸਵਨਾ ਦਾ ਵੇਸਾ ਹੋ ਸਤਨਾ ਸ਼ੇਰ ਸਿੰਘ ਵਾਹਿਗੁਰੂ ਸਾਹਿਬ ਜੀ ਸੋਰਠਾ ਮਹਲਾ 5 ਵਾ ਤਤ ਗੁਰ ਪੂਰੇ ਪਾਣਾ ਤਾਂ ਜਪਿਆ ਨਾਮ ਰਮਾਣਾ ਗੋਬਿੰਦਾ ਕਿਰਪਾ ਤਾਰੀ ਰਾਵ ਰਾਖੀ ਪੈਜ ਹਮਾਰੀ ਸਤ ਗੁਰ ਪੂਰੇ ਪਾੜਾ ਤਾਂ ਜਪਿਆ ਨਾਮ ਅਰਮਾਣ ਗੋਬਿੰਦ ਕਿਰਪਾ ਧਾਰੀ ਪ੍ਰਭ ਰਾਖੀ ਪੈਜ ਹਮਾਰੀ ਹਰ ਕੇ ਚਰਨ ਸਦਾ ਸੁਖਦਾਈ ਜੋ ਇਛਾ ਸੋਈ ਫਲ ਪਾਵਹ ਬਿਰਥੀ ਆਸ ਨਾ ਜਾਈ ਰਹਾ ਓ ਕਿਰਪਾ ਕਰੇ ਜਿਸ ਪ੍ਰਾਨ ਪਤ ਦਾਤਾ ਤੋਈ ਸੰਤ ਗੁਣ ਗਾਵੈ ਪ੍ਰੇਮ ਭਗਤ ਤੋ ਤਾ ਕਾ ਮਨ ਲੀਣਾ ਪਾਰ ਬ੍ਰਹਮ ਮਨ ਭਾਵੈ ਆਠ ਜਸ ਰਵਣਾ ਵਿਖੇਠ ਗੋਰੀ लाठी ਸੰਗ ਮਿਲਾਏ ਲੀਆ ਮੇਰੇ ਕਰਤੈ ਸੰਤੋ ਸਾਧ ਭੈ ਸਾਥੀ कर गहली ने दीने आप आप मिलाया कह नानक सर्ब पूरा ना। ਗਰ ਗਹਲੀਨੇ ਸਰਬਸ ਦੀਨੇ ਆਪ ਹੈ ਆਪ ਮਿਲਾਇਆ ਕਾ ਨਾਨਕ ਸਰਬ ਥੋਕ ਪੂਰਨ ਪੂਰਾ ਸਤਗੁਰ ਪਾਇਆ ਖਾਲਸਾ ਵਾਹਿਗੁਰੂ ਜੀ ਕੀ ਫਤਿਹ ਸੋਰਠਾ ਮਹੱਲਾ ਪੰਜਵਾ ਸਤ ਗੁਰ ਪੂਰੇ ਬਾਣਾ ਤਾ ਜਪਿਆ ਨਾਮ ਰਮਾਣਾ ਗੋਬਿੰਦ ਕਿਰਪਾ ਧਾਰੀ राखी पैज हमारी